ਸਿੱਖ ਫਾਰ ਬਿਜ਼ਨਸ ਨੇ ਇਹ ਗੱਲ ਨੂੰ ਪ੍ਰੂਫ ਕਰਤਾ ਕਿ ਅੱਜ ਅਸੀਂ ਇੱਥੇ ਇਕੱਠੇ ਇੱਕ ਸਟੇਜ ਤੇ ਬੈਠ ਕੇ, ਅਸੀਂ ਇੰਡੀਆ 'ਚ ਹੀ ਬੈਠ ਕੇ ਬਿਜ਼ਨਸ ਕਰ ਰਹੇ ਹਾਂ। ਹਰ ਬੰਦਾ ਜੌਬ ਨਹੀਂ ਕਰ ਸਕਦਾ, ਹਰ ਬੰਦੇ ਨੂੰ ਜੌਬ ਨਹੀਂ ਮਿਲ ਸਕਦੀ। 0.2% ਇੰਡੀਆ ਦੀ ਆਬਾਦੀ ਹੈ ਜਿਹੜੀ ਜੌਬ ਕਰਦੀ ਹੋਏਗੀ। ਲੇਕਿਨ ਅੱਜ ਜੋ ਇੱਥੇ ਕੀਤਾ ਗਿਆ, ਦੱਸਿਆ ਗਿਆ ਕਿ ਤੁਸੀਂ ਸਾਡੇ ਕੋਲ ਟ੍ਰੇਨਿੰਗ ਲੈ ਕੇ ਆਪਣਾ ਬਿਜ਼ਨਸ ਕਰੋ, ਬਹੁਤ ਵਧੀਆ ਗੱਲ ਲੱਗੀ। ਹੋਣਾ ਵੀ ਇਦਾਂ ਹੀ ਚਾਹੀਦਾ। ਅੱਜ ਜਿਹੜੇ ਮੇਰੇ ਬੱਚੇ ਮੇਰੇ ਕੋਲੇ ਟ੍ਰੇਨਿੰਗ ਲੈਣ ਆਏ ਸੀ ਜਾਂ ਕੰਮ ਕਰਦੇ ਆ, ਉਹ ਤਕਰੀਬਨ 2-2, 2.5-2.5 ਲੱਖ ਰੁਪਏ ਮਹੀਨਾ ਕਮਾਉਂਦੇ, ਜਦੋਂ ਕਿ ਉਹ ਜੇ ਜੌਬ ਕਰਨ ਜਾਣ ਤੇ ਉਹਨਾਂ ਨੂੰ ਕੋਈ 20,000 ਰੁਪਏ ਮਹੀਨਾ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਿੱਖਸ ਫਾਰ ਬਿਜ਼ਨਸ ਜਿਹੜਾ ਬਿਜ਼ਨਸ ਹੈ, ਇਹਦੇ ਇਵੈਂਟ ਦੇ ਉੱਪਰ ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਰ। ਸਰ, ਇੱਥੇ ਇਵੈਂਟ ਤੇ ਅੱਜ ਤੁਸੀਂ ਆਏ ਹੋ, ਇੰਨੇ ਸਾਰੇ ਇੱਕੋ ਜਗ੍ਹਾ ਦੇ ਥੱਲੇ ਇੰਨੇ ਸਾਰੇ ਬਿਜ਼ਨੈਸਿਸ ਇਕੱਠੇ, ਨੈਟਵਰਕ ਕ੍ਰੀਏਟ ਹੋਇਆ, ਗਲੋਬਲ ਵੈਬਸਾਈਟ ਲਾਂਚ ਹੋਈ, ਇੰਨਾ ਕੁਝ ਹੋਇਆ, ਤੁਹਾਨੂੰ ਕਿਦਾਂ ਦਾ ਫੀਲ ਹੋਇਆ?
ਫੀਲ ਇਹ ਬਹੁਤ ਪਹਿਲਾਂ ਹੋਣਾ ਚਾਹੀਦਾ ਸੀ। ਜੋ ਉਪਰਾਲਾ ਅਸੀਂ ਅੱਜ ਕੀਤਾ ਹੈ, ਇਹ ਪਿਛਲੀਆਂ ਜਿੰਨੀ ਸਾਡੀ ਜਨਰੇਸ਼ਨ ਲੰਘੀ ਹੈ, ਇਹਨਾਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ ਸੀ। ਪਰ ਬਹੁਤ ਚੰਗਾ ਲੱਗਿਆ ਕਿ ਅੱਜ ਇੱਥੇ ਆ ਕੇ ਫੀਲ ਕੀਤਾ ਕਿ ਅਸੀਂ ਵੀ ਇੱਕ ਸਟੇਜ ਤੇ ਖੜ੍ਹ ਕੇ ਬਿਜ਼ਨਸ ਕਰ ਸਕਦੇ ਹਾਂ। ਅਸੀਂ ਬਿਜ਼ਨਸ ਕਰਦੇ ਹਾਂ ਕੈਨੇਡਾ, ਇੰਗਲੈਂਡ, ਫਲਾਣਾ ਫਲਾਣਾ ਫਲਾਣਾ, ਇੰਨੇ ਇੰਨੇ ਕੰਟਰੀਆਂ ਨੂੰ ਫਾਲੋ ਕਰਨਾ ਚਾਹੁੰਦੇ ਹਾਂ। ਅਸੀਂ ਆਪਣੇ punjab ਨੂੰ ਜਾਂ ਆਪਣੇ ਇੰਡੀਆ ਨੂੰ ਫਾਲੋ ਨਹੀਂ ਕਰਦੇ। ਬਹੁਤ ਮਾੜੀ ਗੱਲ ਸੀ, ਲੇਕਿਨ ਸਿੱਖ ਫਾਰ ਬਿਜ਼ਨਸ ਨੇ ਇਹ ਗੱਲ ਨੂੰ ਪ੍ਰੂਫ ਕਰਤਾ ਕਿ ਅੱਜ ਅਸੀਂ ਇੱਥੇ ਇਕੱਠੇ ਇੱਕ ਸਟੇਜ ਤੇ ਬੈਠ ਕੇ, ਅਸੀਂ ਇੰਡੀਆ 'ਚ ਹੀ ਬੈਠ ਕੇ ਬਿਜ਼ਨਸ ਕਰ ਸਕਦੇ ਹਾਂ।
ਸਰ, ਜਿਵੇਂ ਆਪਾਂ ਦੇਖਦੇ ਹਾਂ, ਯੂਥ ਜਿਹੜਾ ਹੈਗਾ ਅੱਜ ਦਾ, ਬੜਾ ਸਾਰਾ ਟੈਲੈਂਟ ਆ ਉਹਨਾਂ ਕੋਲੇ, ਪਰ ਉਹ ਟੈਲੈਂਟ ਜਿਹੜਾ ਹੈ ਉਹ ਬਾਹਰ ਜਾ ਰਿਹਾ। ਇੱਥੇ ਸਾਡੇ ਕੋਲੇ ਇੰਨੇ ਇੰਨੇ ਵੱਡੇ ਲੈਵਲ ਤੇ, ਮਤਲਬ ਇੰਨੇ ਇੰਨੇ ਕਰੋੜਾਂ ਦੀਆਂ ਟਰਨਓਵਰ ਵਾਲੀਆਂ ਕੰਪਨੀਆਂ ਹੈਗੀਆਂ, ਸਾਡੇ ਆਪਣੇ ਪੰਜਾਬੀ ਹੈਗੇ। ਕੀ ਲੱਗਦਾ ਹੈ ਕਿ ਆਖਿਰ ਕਿਉਂ ਬੱਚਿਆਂ ਨੂੰ ਇੱਥੇ ਜੌਬਸ ਨਹੀਂ ਮਿਲਦੀਆਂ ਜਾਂ ਆਪਣਾ ਕੰਮ ਕਰਨ ਦਾ ਬੱਚੇ ਇੱਥੇ ਨਹੀਂ ਸੋਚਦੇ?
ਅੱਜ ਸ਼ਾਇਦ ਜੇ ਤੁਸੀਂ ਅੰਦਰ ਸੁਣਿਆ ਹੋਵੇ ਤੇ ਅੱਜ ਇਸੇ ਗੱਲ ਦਾ ਉਪਰਾਲਾ ਕੀਤਾ ਗਿਆ ਹੈ। ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਇੰਨੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ ਇਸ ਸਟੇਜ ਤੇ ਆ ਕੇ ਆਫਰ ਕੀਤੀ ਕਿ ਤੁਸੀਂ ਸਾਡੇ ਕੋਲੇ ਆਓ, ਟ੍ਰੇਨਿੰਗ ਲਓ, ਜੌਬ ਲਓ, ਕ੍ਰੀਏਟ ਕਰੋ, ਆਪਣਾ ਬਿਜ਼ਨਸ ਕ੍ਰੀਏਟ ਕਰੋ। ਹਰ ਬੰਦਾ ਜੌਬ ਨਹੀਂ ਕਰ ਸਕਦਾ, ਹਰ ਬੰਦੇ ਨੂੰ ਜੌਬ ਨਹੀਂ ਮਿਲ ਸਕਦੀ। 0.2% ਇੰਡੀਆ ਦੀ ਆਬਾਦੀ ਹੈ ਜਿਹੜੀ ਜੌਬ ਕਰਦੀ ਹੋਏਗੀ। ਲੇਕਿਨ ਅੱਜ ਜੋ ਇੱਥੇ ਕੀਤਾ ਗਿਆ, ਦੱਸਿਆ ਗਿਆ ਕਿ ਤੁਸੀਂ ਸਾਡੇ ਕੋਲ ਟ੍ਰੇਨਿੰਗ ਲੈ ਕੇ ਆਪਣਾ ਬਿਜ਼ਨਸ ਕਰੋ, ਬਹੁਤ ਵਧੀਆ ਗੱਲ ਲੱਗੀ। ਹੋਣਾ ਵੀ ਇਦਾਂ ਹੀ ਚਾਹੀਦਾ। ਮੇਰੀ ਫਰਮ ਜਿਹੜੀ ਹੈਗੀ ਹੈ, ਮੇਰੀ ਕਾਹਦੀ ਫਰਮ ਹੈ, ਜੋ ਪ੍ਰਮਾਤਮਾ ਨੇ ਮੈਨੂੰ ਕੰਮ ਬਖਸ਼ਿਆ ਹੋਇਆ, ਉਹਦੇ 'ਚ ਮੈਂ ਹਰ ਤਕਰੀਬਨ ਇੱਕ ਸਾਲ ਦੇ ਵਿੱਚ 7 ਤੋਂ 8 ਬੰਦੇ ਟ੍ਰੇਨ ਕਰਕੇ ਵੱਖ-ਵੱਖ ਏਰੀਆ ਦੇ ਵਿੱਚ ਉਹਨਾਂ ਨੂੰ ਕੰਮ ਦੇ ਦਿੰਦਾ, ਤਾਂ ਜੋ ਇਹ ਕਹਿ ਸਕਣ ਕਿ ਮੈਂ ਆਪਣਾ ਬਿਜ਼ਨਸ ਕਰਦਾ। ਮੇਰੇ ਕੋਲ ਜੇ ਕੋਈ ਆਉਂਦਾ ਤਾਂ ਮੈਂ ਉਹਨੂੰ ਇਹ ਕਹਿੰਦਾ, ਤੇਰੇ ਕੋਲ ਜੌਬ ਨਹੀਂ ਹੈ, ਤੇਰੀ ਇਹ ਜੌਬ ਨਹੀਂ ਹੈ, ਤੇਰੀ ਕਿਚਨ ਦਾ ਖਰਚਾ ਜਿਹੜਾ ਮੈਂ ਦਿੰਦਾ, ਬਟ ਤੂੰ ਟ੍ਰੇਨਿੰਗ ਲੈ ਕੇ ਆਪਣਾ ਕੰਮ ਕਰ। ਅੱਜ ਜਿਹੜੇ ਮੇਰੇ ਬੱਚੇ ਮੇਰੇ ਕੋਲੇ ਟ੍ਰੇਨਿੰਗ ਲੈਣ ਆਏ ਸੀ ਜਾਂ ਕੰਮ ਕਰਦੇ ਆ, ਉਹ ਤਕਰੀਬਨ 2-2, 2.5-2.5 ਲੱਖ ਰੁਪਏ ਮਹੀਨਾ ਕਮਾਉਂਦੇ, ਜਦੋਂ ਕਿ ਉਹ ਜੇ ਜੌਬ ਕਰਨ ਜਾਣ ਤੇ ਉਹਨਾਂ ਨੂੰ ਕੋਈ 20,000 ਰੁਪਏ ਮਹੀਨਾ ਨਾ ਦੇਵੇ। ਇਸ ਗੱਲ ਦੀ ਖੁਸ਼ੀ ਹੁੰਦੀ ਹੈ। ਇਹ ਫਰਮ ਬਹੁਤ ਪਹਿਲਾਂ ਬਣ ਜਾਣਾ ਚਾਹੀਦਾ ਸੀ, ਪਰ ਹੁਣ ਬਣਿਆ। ਇੱਕ ਸਾਲ ਦੇ ਬਹੁਤ ਮਿਹਨਤ ਕੀਤੀ ਹੈ, ਇੰਨੀ ਕੁ ਮਿਹਨਤ ਕੀਤੀ ਇਹਨਾਂ ਨੇ ਕਿ ਅੱਜ ਉਹਦਾ ਰੰਗ ਦੇਖਣ ਨੂੰ ਮਿਲਿਆ ਹੈ।
ਤੁਹਾਨੂੰ ਸਰ ਕਿਸੇ ਨੇ ਜਿਵੇਂ ਕੰਟੈਕਟ ਕਰਨਾ ਹੋਵੇ ਟ੍ਰੇਨਿੰਗ ਪਰਪਸ ਵਾਸਤੇ ਜਾਂ ਮੈਂਟਰਸ਼ਿਪ ਵਾਸਤੇ, ਤਾਂ ਕਿੱਦਾਂ ਅਪਰੋਚ ਕਰ ਸਕਦੇ?
ਦਸ਼ਮੇਸ਼ ਪ੍ਰਾਪਰਟੀ ਦੇ ਨਾਮ ਤੇ ਮੇਰਾ ਕੰਮ ਹੈ ਜੀ। ਸਾਰੇ ਸ਼ਹਿਰ ਦੀ ਕਿਸੇ ਰੋਡ ਤੇ ਚਲੇ ਜਾਓ, ਛੋਟਾ ਜਿਹਾ ਨਾਂ ਦਸ਼ਮੇਸ਼ ਪ੍ਰਾਪਰਟੀ ਲਿਖਿਆ ਹੁੰਦਾ ਜੀ। ਕਿਸੇ ਨੇ ਦੁਬਈ ਇੱਥੋਂ ਟ੍ਰੇਨਿੰਗ ਲੈ ਕੇ ਦੁਬਈ ਜਾ ਕੇ ਕਰਨਾ ਹੋਵੇ ਤੇ ਮੇਰੇ ਲੈਟਰ ਹੈਡ ਦੇ ਉੱਤੇ ਉਹ ਆਪਣੇ ਇੰਟਰਵਿਊ ਦੇ ਆਵੇ ਤੇ ਉਹ ਸਿਲੈਕਟ ਹੋ ਜਾਏਗਾ ਜੀ। ਬਟ ਮੈਂ ਫਿਰ ਕਹੂੰਗਾ ਕਿ ਇੰਡੀਆ 'ਚ ਕੰਮ ਬਹੁਤ ਹੈ, ਜਿੰਨਾ ਮਰਜ਼ੀ ਕੰਮ ਕਰੋ ਇੱਥੇ। ਦਸ਼ਮੇਸ਼ ਪ੍ਰਾਪਰਟੀ, ਬੱਬੂ ਮੇਰਾ ਨਾਂ ਛੋਟਾ ਜਿਹਾ, 9814064456 ਮੇਰਾ ਨੰਬਰ ਹੈ ਜੀ। ਕਿਸੇ ਵੀ ਦਫ਼ਤਰ ਦੇ ਵਿੱਚ, ਸੱਤ ਆਫਿਸ ਹੈ ਮੇਰੇ ਲੋਕਲ, ਸੱਤਾਂ ਆਫਿਸ ਦੇ ਵਿੱਚ ਜਿੱਥੇ ਮਰਜ਼ੀ ਜਿਸੇ ਕਿਸੇ ਨੇ ਕੰਮ ਸਿੱਖਣਾ ਹੋਵੇ, ਕਰਨਾ ਹੋਵੇ, ਫ੍ਰੀ ਆਫ ਕਾਸਟ। ਮੈਂ ਆਪਣੀ ਜੇਬ ਚੋਂ ਪੈਸੇ ਦੇ ਕੇ ਕੰਮ ਸਿਖਾਉਂਦਾ। ਲੋਕ ਪੈਸੇ ਲੈ ਕੇ ਕੰਮ ਸਿਖਾਉਂਦੇ ਆ, ਮੇਰਾ ਉਲਟ ਹੈ। ਮੇਰੇ ਕੋਲ ਜਿਹੜਾ ਬੱਚਾ ਜੌਬ ਲਈ ਆਉਂਦਾ, ਮੈਂ ਉਹਨੂੰ ਜੌਬ ਨਹੀਂ ਦਿੰਦਾ, ਮੈਂ ਉਹਨੂੰ ਕੰਮ ਦਿੰਦਾ ਤੇ ਉਹ ਮਿਹਨਤੀ ਹੋਏਗਾ। ਜੇ ਲੱਖ ਡੇਢ 2 ਲੱਖ ਤੋਂ ਘੱਟ ਉਹ ਕਮਾ ਜਾਵੇ, ਨਾ ਕਮਾਵੇ, ਤੇ ਮੈਂ ਦੇਣਦਾਰ ਹੋਊਂਗਾ ਉਹਦਾ। ਪਰ ਮਿਹਨਤੀ ਹੋਣਾ ਸਾਰਿਆਂ ਨਾਲੋਂ ਪਹਿਲਾਂ, ਇਮਾਨਦਾਰੀ ਤੇ ਮਿਹਨਤੀ ਹੋਣਾ ਪਹਿਲਾਂ ਸਾਰਿਆਂ ਨਾਲੋਂ ਜ਼ਰੂਰੀ ਹੈ। ਮੈਨੂੰ ਐਜੂਕੇਸ਼ਨ ਨਹੀਂ ਚਾਹੀਦੀ, ਮੈਨੂੰ ਇਮਾਨਦਾਰੀ ਚਾਹੀਦੀ ਹੈ। ਮੈਨੂੰ ਉਹਦੀ ਓਨੈਸਟੀ ਦੇ ਉੱਤੇ ਨਾਲ ਚੱਲ ਕੇ ਉਹ ਮਿਹਨਤ ਕਰੇ। ਮੈਂ ਅੱਜ ਵੀ, ਮੈਂ ਕਹਦਾ, ਮੈਂ ਹੰਕਾਰ ਦੀ ਨਿਸ਼ਾਨੀ, ਮੈਂ ਅੱਜ ਵੀ ਸਵੇਰੇ 8 ਵਜੇ ਤੋਂ ਲੈ ਕੇ ਰਾਤੀ 11:30 ਵਜੇ ਤੱਕ ਕੰਮ ਕਰਦਾ। ਮੈਂ 54 ਈਅਰ ਆ, ਪਰ ਮੈਂ ਜਿਹੜਾ ਕੰਮ ਹੈ ਉਹ ਅੱਜ ਵੀ 16 ਘੰਟੇ ਕਰਨ ਦੀ ਸਮਰੱਥਾ ਰੱਖਦਾ। ਤੇ ਇਸੇ ਤਰ੍ਹਾਂ ਜਿਹੜੇ ਮੇਰੇ ਬੱਚੇ ਮੇਰੇ ਕੋਲੇ ਟ੍ਰੇਨਿੰਗ ਲੈਣ ਆਉਂਦੇ, ਮੈਂ ਉਹਨਾਂ ਨੂੰ ਕਹਿੰਦਾ ਕਿ ਕੰਮ 12 ਘੰਟੇ, 16 ਘੰਟੇ ਕਰੋ, ਸਾਰਾ ਅਮਰੀਕਾ ਇੱਥੇ ਹੀ ਹੈ, ਤੁਸੀਂ ਅਮਰੀਕਾ ਜਾ ਕੇ ਕੀ ਕਰਨਾ? ਠੀਕ ਹੈ ਨਾ? ਬਟ ਮਿਹਨਤੀ ਹੋਣਾ ਜ਼ਰੂਰੀ ਹੈ। ਠੀਕ ਹੈ।
Thank you very
ਮੈਂ ਧੰਨਵਾਦ ਕਰਦਾ ਸਿੱਖ ਫਾਰ ਬਿਜ਼ਨਸ ਦਾ, ਜਿਨ੍ਹਾਂ ਨੇ ਅੱਜ ਇੰਨੀ ਵੱਡੀ ਸਟੇਜ ਤੇ ਬੁਲਾ ਕੇ ਤੇ ਇੰਨਾ ਵੱਡਾ ਫੰਕਸ਼ਨ ਕੀਤਾ ਹੈ। ਉਸ ਪ੍ਰਮਾਤਮਾ ਦਾ ਧੰਨਵਾਦ ਹੈ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਧੰਨਵਾਦ ਹੈ, ਜਿਨ੍ਹਾਂ ਨੇ ਅੱਜ ਸਾਨੂੰ ਇਹ ਸਟੇਜ ਤੇ ਇਕੱਠੇ ਕੀਤਾ। Thank you ਜੀ।